ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਨਾਂ ਦੇ ਪੁੱਤਰਾਂ ਦੀ, ਸਿੱਖਾਂ ਦੀ ਲਾਸਾਨੀ ਸ਼ਹਾਦਤ, ਜੋ ਸ਼ਹੀਦੀ ਪੰਦਰਵਾੜੇ ਦੇ ਰੂਪ ਦੇ ਵਿੱਚ ਆਪਾਂ ਗੁਰੂ ਕਿਰਪਾ ਦੇ ਨਾਲ ਸਮੁੱਚਾ ਜਗਤ ਜਿਹੜਾ ਉਹ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਨਮਸਕਾਰ ਕਰ ਰਿਹਾ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਨੀ ਦੁਨੀਆ ਤੇ ਕੋਈ ਨਹੀਂ। ਸਾਧ ਸੰਗਤ ਜੀ, 7 ਮਹੀਨੇ ਦਾ ਘੇਰਾ ਜਿਹੜਾ ਹੈ ਉਹ ਆਨੰਦਾਂ ਦੀ ਪੁਰੀ ਨੂੰ ਪਿਆ ਹੈ। ਤੇ 7 ਮਹੀਨੇ ਦੇ ਘੇਰੇ ਦੇ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਹ ਭੁੱਖ, ਉਹ ਦੁੱਖ ਸਭ ਕੁਝ ਜਰਿਆ ਉੱਥੇ। ਇਹ ਜਿਹੜੇ ਪਹਾੜੀ ਰਾਜੇ ਸਨ, ਇਹਨਾਂ ਨੇ ਸਾਧ ਸੰਗਤ ਜੀ ਨਿਤ ਕੋਈ ਨਾ ਕੋਈ ਬਹਾਨਾ ਬਣਾ ਕੇ ਸਤਿਗੁਰ ਦੇ ਨਾਲ ਜਿਹੜੀ ਉਹ ਜੰਗ ਦੀ ਵਿਉਂਤ ਬਣਾਉਂਦੇ ਰਹਿੰਦੇ ਸਨ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਦੇ ਵੀ ਇਹਨਾਂ ਦੇ ਨਾਲ ਕੋਈ ਵਧੀਕੀ ਨਹੀਂ ਸੀ ਕੀਤੀ, ਪਰ ਜਦੋਂ ਇਹ ਚੜ੍ਹ ਕੇ ਆਉਂਦੇ ਸਨ ਤੇ ਸਤਿਗੁਰੂ ਜੀ ਇਹਨਾਂ ਦੇ ਚੜ੍ਹੇ ਹੋਇਆਂ ਨੂੰ ਜਵਾਬ ਜ਼ਰੂਰ ਦਿੰਦੇ ਸਨ। ਇਹਨਾਂ ਦੇ ਵਿੱਚ ਇੱਕ ਰਾਜਾ ਹੈ, ਰਾਜਾ ਕੇਸਰੀ ਚੰਦ। ਇਹ ਜਿਹੜਾ ਰਾਜਿਆਂ ਦੀ ਸਭਾ ਦੇ ਵਿੱਚ ਕਸਮ ਖਾ ਕੇ ਆਇਆ, ਕਹਿਣ ਲੱਗਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਵੱਢ ਕੇ ਲਿਆਵਾਂਗਾ। ਤੇ ਇਹ ਨਾਲ ਇਹਦੇ ਭੀਮ ਚੰਦ ਰਾਜਾ, ਇਹ ਦੋਨਾਂ ਰਾਜਿਆਂ ਨੇ ਸਾਧ ਸੰਗਤ ਜੀ ਜਦੋਂ ਆਨੰਦਾਂ ਦੀ ਪੁਰੀ ਤੇ ਹਮਲਾ ਕੀਤਾ ਨਾ, ਤੇ ਹਮਲੇ ਦੇ ਵਿੱਚ ਇਹਨਾਂ ਨੇ ਇੱਕ ਮਸਤ ਹਾਥੀ ਜਿਹੜਾ ਉਹਨੂੰ ਸ਼ਰਾਬ ਪਿਆਈ ਹੈ। ਇੰਨੀ ਕੁ ਸ਼ਰਾਬ ਪਿਆ ਕਿ ਉਹਦੇ ਮੱਥੇ ਦੇ ਉੱਤੇ ਜਿਹੜੇ ਨੇ ਉਹ ਤਵੇ ਬੰਨ੍ਹੇ ਗਏ ਲੋਹੇ ਦੇ। ਉਹਦੀ ਸੁੰਡ ਦੇ ਨਾਲ ਤਲਵਾਰਾਂ ਜਿਹੜੀਆਂ ਉਹ ਬੰਨ੍ਹੀਆਂ ਗਈਆਂ ਕਿ ਹਾਥੀ ਜਿੱਧਰ ਵੀ ਜਾਵੇਗਾ ਸੁੰਡ ਨੂੰ ਹਿਲਾਵੇਗਾ, ਕਤਲੋਗਾਰਤ ਜਿਹੜੀ ਆ ਮਚਾਉਂਦਾ ਜਾਵੇਗਾ। ਕਿਲੇ ਦੇ ਉੱਤੇ ਹਮਲਾ ਕਰਨ ਵਾਸਤੇ ਇਹ ਰਾਜਾ ਕੇਸਰੀ ਚੰਦ ਜਿਹੜਾ ਇਹ ਬਿਲਕੁਲ ਤਿਆਰ ਹੈ। ਜਦੋਂ ਇਹ ਖਬਰ ਦਾ ਪਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਨੰਦਾਂ ਦੀ ਪੁਰੀ ਦੇ ਵਿੱਚ ਕਿਲੇ ਦੇ ਵਿੱਚ ਲੱਗਦਾ ਹੈ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਮਸਤ ਹਾਥੀ ਦਾ ਮੁਕਾਬਲਾ ਸਾਡਾ ਦੁਨੀ ਚੰਦ ਹਾਥੀ ਕਰੇਗਾ। ਹੁਣ ਜਿਹੜਾ ਇਹ ਦੁਨੀ ਚੰਦ ਹੈ ਸਾਧ ਸੰਗਤ ਜੀ, ਪੱਟੀ ਦਾ ਰਹਿਣ ਵਾਲਾ ਸੀ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਆਨੰਦਾਂ ਦੀ ਪੁਰੀ ਦੇ ਵਿੱਚ ਰਹਿੰਦਾ ਸੀ।
ਜਦੋਂ ਇਹਨੇ ਸੁਣਿਆ ਕਿ ਸਤਿਗੁਰੂ ਜੀ ਮੈਨੂੰ ਹਾਥੀ ਨਾਲ ਲੜਾਉਣ ਲੱਗੇ, ਮਨ ਦੇ ਵਿੱਚ ਧੀਰਜ ਜਿਹੜੀ ਹੈ ਉਹ ਖੋ ਬੈਠਾ। ਸੋਚਿਆ ਹਾਥੀ ਨੇ ਕੱਲ੍ਹ ਨੂੰ ਮੁਕਾਬਲਾ ਕਰਨਾ, ਕਿਉਂ ਨਾ ਹੋਵੇ ਮੈਂ ਰਾਤ ਨੂੰ ਹੀ ਕਿਲ੍ਹੇ ਨੂੰ ਛੱਡ ਕੇ ਭੱਜ ਜਾਵਾਂ। ਵਿਸ਼ਵਾਸ ਨਹੀਂ ਗੁਰੂ ਦੇ ਉੱਤੇ ਆਇਆ, ਗੁਰੂ ਦੇ ਉੱਤੇ ਟੇਕ ਨਹੀਂ ਰੱਖੀ। ਤੇ ਸਾਧ ਸੰਗਤ ਜੀ, ਇਹ ਦੁਨੀ ਚੰਦ ਜਿਹੜਾ, ਇਹ ਰਾਤੋਂ ਰਾਤ ਕਿਲ੍ਹੇ ਦੇ ਵਿੱਚੋਂ ਛਾਲ ਮਾਰੀ, ਇਹਦੀ ਲੱਤ ਟੁੱਟ ਗਈ। ਇਹ ਟੁੱਟੀ ਹੋਈ ਲੱਤ ਦੇ ਨਾਲ ਉੱਥੋਂ ਪੱਟੀ ਚਲਾ ਗਿਆ। ਘਰ ਜਾਂਦਿਆਂ ਸੱਪ ਲੜਿਆ ਤੇ ਮੌਤ ਹੋ ਗਈ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਗੁਰੂ ਤੋਂ ਬੇਮੁਖ ਹੋ ਕੇ ਗਿਆ ਤੇ ਸਾਧ ਸੰਗਤ ਜੀ, ਜਨਮਾਂ ਦੇ ਵਿਜੋਗ ਨੇ। ਤੇ ਜਦੋਂ ਇਹ ਖਬਰ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਿੱਖਾਂ ਨੇ ਦੱਸੀ ਨਾ ਕਿ ਸਤਿਗੁਰੂ ਜੀ, ਦੁਨੀ ਚੰਦ ਤੇ ਰਾਤੋਂ ਰਾਤ ਭੱਜ ਗਏ, ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਚੱਲ ਕੋਈ ਗੱਲ ਨਹੀਂ, ਜੇ ਦੁਨੀ ਚੰਦ ਭੱਜ ਗਿਆ ਤੇ ਸਾਡਾ ਬੱਬਰ ਸ਼ੇਰ ਲੜੇਗਾ ਹਾਥੀ ਦੇ ਨਾਲ। ਤੇ ਸਾਧ ਸੰਗਤ ਜੀ, ਉਹ ਬੱਬਰ ਸ਼ੇਰ ਕਿਹਨੂੰ ਸਤਿਗੁਰੂ ਜੀ ਨੇ ਕਿਹਾ? ਭਾਈ ਸਾਹਿਬ ਭਾਈ ਬਚਿੱਤਰ ਸਿੰਘ। ਭਾਈ ਸਾਹਿਬ ਭਾਈ ਮਨੀ ਸਿੰਘ ਦੇ ਸਾਰਿਆਂ ਤੋਂ ਛੋਟੇ ਸੁਪੁੱਤਰ ਸਨ। ਕੱਦ ਕਾਠ ਜਿਹੜਾ ਉਹ 5 ਫੁੱਟ ਦਾ ਸਰੀਰ ਹੈ, ਪਰ ਇੰਨਾ ਹੌਸਲਾ, ਗੁਰੂ ਕੀ ਬਾਣੀ ਪੜ੍ਹਦੇ ਆ, ਗੁਰੂ ਦੇ ਉੱਤੇ ਵਿਸ਼ਵਾਸ ਹੈ। ਜਦੋਂ ਇਹ ਬਚਨ ਕੀਤੇ ਨਾ ਕਿ ਸਤਿਗੁਰੂ ਜੀ ਨੇ ਕਿ ਭਾਈ ਬਚਿੱਤਰ ਸਿੰਘ ਲੜੇਗਾ ਹਾਥੀ ਦੇ ਨਾਲ, ਕਹਿਣ ਲੱਗਾ, ਸਤਿਗੁਰੂ ਜੀ, ਤੁਸੀਂ ਹੁਕਮ ਕਰੋ, ਥਾਪੜਾ ਤੁਹਾਡਾ ਹੈ, ਲੜਨ ਵਾਲੇ ਤੁਸੀਂ ਹੋ, ਲੜਾਉਣ ਵਾਲੇ ਤੁਸੀਂ ਹੋ। ਇਹ ਹਾਥੀ ਦੀ ਕੀ ਗੱਲ ਕਰਦੇ ਹੋ? ਮੈਂ ਤੇ ਇੰਦਰ ਦਾ ਐਰਾਵਤੀ ਹਾਥੀ ਜਿਹੜਾ ਹੈ ਸਵਰਗਾਂ ਦੇ ਵਿੱਚੋਂ, ਉਹਨੂੰ ਮਾਰ ਕੇ ਤੁਹਾਡੇ ਸਨਮੁਖ ਲਿਆ ਕੇ ਦੇ ਦੇਵਾਂ, ਕਿਉਂਕਿ ਲੜਨ ਵਾਲੇ ਤੁਸੀਂ ਹੋ, ਲੜਾਉਣ ਵਾਲੇ ਤੁਸੀਂ ਹੋ, ਤੁਹਾਡੀ ਕਿਰਪਾ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੇ ਪ੍ਰਸੰਨ ਹੋਏ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਖਜ਼ਾਨੇ ਦੇ ਵਿੱਚੋਂ ਇੱਕ ਨਾਗਣੀ ਬਰਛਾ ਕੱਢਿਆ, ਇੱਕ ਤਲਵਾਰ, ਤਿੰਨ ਸ਼ਾਸਤਰ ਦੇ ਕੇ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਤਿਆਰ ਬਰ ਤਿਆਰ ਕੀਤਾ। ਇੱਥੇ ਕੋਲ ਇੱਕ ਬਾਬਾ ਆਲਮ ਸਿੰਘ ਖੜੇ ਸਨ, ਜਿਹੜੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਰ ਟਾਈਮ ਜਿਹੜੇ ਸਨਮੁਖ ਰਹਿੰਦੇ ਸਨ। ਦਿਨ ਵਿੱਚ ਸੇਵਾ ਕਮਾਉਣੀ ਤੇ ਜਦੋਂ ਰਾਤ ਨੂੰ ਸਤਿਗੁਰੂ ਜੀ ਨੇ ਵਿਸ਼ਰਾਮ ਕਰਨਾ ਤੇ ਇਹਨਾਂ ਨੇ ਪਹਿਰੇ ਤੇ ਖੜ ਜਾਣਾ। ਸੌਂਦੇ ਬਹੁਤ ਘੱਟ ਸਨ, ਹਰ ਟਾਈਮ ਜਿਹੜੀ ਉਹ ਬਾਣੀ ਪੜ੍ਹਦੇ ਰਹਿੰਦੇ ਸਨ, ਗੁਰੂ ਦੇ ਸੇਵਾ ਦੇ ਵਿੱਚ ਹੀ ਰਹਿੰਦੇ ਸਨ। ਤੇ ਭਾਈ ਆਲਮ ਸਿੰਘ ਕਹਿਣ ਲੱਗਾ, ਸਤਿਗੁਰੂ ਜੀ, ਇਹ ਜਿਹੜੀ ਜੰਗ ਦੇ ਵਿੱਚ ਕੇਸਰੀ ਚੰਦ ਆ ਰਿਹਾ ਹੈ ਤੇ ਕੇਸਰੀ ਚੰਦ ਜਿਹੜਾ ਉਹਨੇ ਕਸਮ ਖਾਧੀ ਕਿ ਤੁਹਾਡਾ ਸੀਸ ਵੱਢ ਕੇ ਲੈ ਕੇ ਜਾਣਾ। ਤੇ ਸਤਿਗੁਰੂ ਜੀ, ਕੋਈ ਇਹੋ ਜਿਹੇ ਸਿੱਖ ਨੂੰ ਹੁਕਮ ਲਾਓ ਜਿਹੜਾ ਕੇਸਰੀ ਚੰਦ ਦਾ ਸੀਸ ਵੱਢ ਕੇ ਤੁਹਾਡੇ ਚਰਨਾਂ ਦੇ ਵਿੱਚ ਰੱਖੇ ਲਿਆ।
ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਆਪਣੇ ਸਿੱਖਾਂ ਵੱਲ ਤੱਕਿਆ ਨਾ, ਤੇ ਭਾਈ ਬਚਿੱਤਰ ਸਿੰਘ ਦੇ ਵੱਡੇ ਸੁਪੁੱਤਰ ਬਾਬਾ ਉਦੈ ਸਿੰਘ ਜੀ ਗਲ 'ਚ ਪੱਲਾ ਪਾ ਕੇ ਸਤਿਗੁਰੂ ਦੇ ਸਨਮੁਖ ਖੜ੍ਹ ਗਏ। ਸਤਿਗੁਰੂ ਜੀ ਕਿਰਪਾ ਕਰੋ, ਤੁਹਾਡੀ ਰਹਿਮਤ ਹੋਵੇ ਤੇ ਕੇਸਰੀ ਚੰਦ ਰਾਜੇ ਦਾ ਸੀਸ ਜਿਹੜਾ ਤੁਹਾਡੇ ਚਰਨਾਂ ਦੇ ਵਿੱਚ ਮੈਂ ਲੈ ਕੇ ਆਵਾਂ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਟਾਰ, ਕੋਈ ਸ਼ਸਤਰ ਇਹ ਭਾਈ ਉਦੈ ਸਿੰਘ ਨੂੰ ਬਖਸ਼ੇ। ਤੇ ਸਾਧ ਸੰਗਤ ਜੀ, ਸਵੇਰ ਦਾ ਚੜ੍ਹਾਅ ਹੋਇਆ, ਉਧਰੋਂ ਪਹਾੜੀ ਫੌਜਾਂ ਨੇ ਜਿਹੜੀਆਂ ਨੇ ਉਹਨਾਂ ਨੇ ਹਮਲਾ ਜਦੋਂ ਸ਼ੁਰੂ ਕੀਤਾ, ਇਧਰੋਂ ਕਿਲ੍ਹੇ ਦਾ ਦਰਵਾਜ਼ਾ ਸਤਿਗੁਰੂ ਜੀ ਨੇ ਖੋਲ੍ਹਿਆ। ਸਿੱਖਾਂ ਨੇ ਅਕਾਲ ਦੇ ਜੈਕਾਰੇ ਲਾਉਂਦੇ ਹੋਏ, ਭਾਈ ਸਾਹਿਬ ਭਾਈ ਬਚਿੱਤਰ ਸਿੰਘ ਘੋੜੇ ਤੇ ਨੇ, ਭਾਈ ਸਾਹਿਬ ਭਾਈ ਉਦੈ ਸਿੰਘ ਨਾਲ ਨੇ, ਬੇਅੰਤ ਸਿੰਘ ਸਾਧ ਸੰਗਤ ਜੀ ਪਿੱਛੇ ਸਤਿਗੁਰੂ ਜੀ ਦੇ ਚੱਲ ਰਹੇ। ਜੈਕਾਰਿਆਂ ਦੀ ਗੂੰਜ ਦੇ ਵਿੱਚ ਜਦੋਂ ਕਿਲ੍ਹੇ ਦਾ ਦਰਵਾਜ਼ਾ ਖੁੱਲ੍ਹਿਆ, ਉਧਰੋਂ ਮਸਤ ਹਾਥੀ ਆ ਰਿਹਾ। ਭਾਈ ਬਚਿੱਤਰ ਸਿੰਘ ਨੇ ਸਾਧ ਸੰਗਤ ਜੀ ਬੜੀ ਤੇਜ਼ੀ ਦੇ ਨਾਲ ਘੋੜਾ ਜਿਹੜਾ ਉਹ ਹਾਥੀ ਵੱਲ ਦੌੜਾਇਆ, ਕਿਉਂਕਿ ਟੀਚਾ ਇਹ ਸੀ ਨਾ ਕਿ ਹਾਥੀ ਦੇ ਨਾਲ ਮੁਕਾਬਲਾ ਜਿਹੜਾ ਉਹ ਭਾਈ ਬਚਿੱਤਰ ਸਿੰਘ ਨੇ ਕਰਨਾ ਹੈ ਤੇ ਭਾਈ ਉਦੈ ਸਿੰਘ ਨੇ ਕੇਸਰੀ ਚੰਦ ਰਾਜੇ ਦੇ ਸੀਸ ਨੂੰ ਵੱਢਣਾ ਹੈ। ਤੇ ਸਾਧ ਸੰਗਤ ਜੀ, ਜਦੋਂ ਬੜੀ ਤੇਜ਼ੀ ਦੇ ਨਾਲ ਘੋੜਾ ਦੌੜਾਇਆ ਨਾ, ਘੋੜੇ ਦੀਆਂ ਰਕਾਬਾਂ ਦੇ ਵਿੱਚ ਖੜ੍ਹੇ ਹੋ ਕੇ ਨਾਗਣੀ ਬਰਛਾ ਜਿਹੜਾ ਉਹ ਹਾਥੀ ਦੇ ਮੱਥੇ ਦੇ ਵਿੱਚ ਮਾਰਿਆ। ਜਦੋਂ ਮਾਰਿਆ ਹਾਥੀ ਦੇ ਮੱਥੇ ਦੇ ਵਿੱਚ, ਤਵਿਆਂ ਨੂੰ ਵਿੰਨ੍ਹਦਾ ਹੋਇਆ ਸਾਧ ਸੰਗਤ ਜੀ, ਇਹ ਨਾਗਣੀ ਬਰਛਾ ਜਿਹੜਾ ਮੱਥੇ ਨੂੰ ਪਾੜਦਾ ਹੋਇਆ ਸੀਸ ਦੇ ਵਿੱਚ ਘੁਸ ਗਿਆ। ਤੇ ਜਦੋਂ ਭਾਈ ਬਚਿੱਤਰ ਸਿੰਘ ਨੇ ਹਿਲਾ ਕੇ ਇਹਨੂੰ ਬਾਹਰ ਕੱਢਿਆ, ਐਦਾਂ ਖੂਨ ਦਾ ਫੁਹਾਰਾ ਚੱਲਿਆ ਜਿਵੇਂ ਕੋਈ ਟੂਟੀ ਚੱਲਦੀ ਹੁੰਦੀ ਪਾਣੀ ਦੀ। ਤੇ ਮਸਤ ਹੋਇਆ ਹਾਥੀ ਜਿਹੜਾ ਦਰਦ ਦੇ ਨਾਲ ਪੀੜਤ ਹੋਇਆ, ਸਾਧ ਸੰਗਤ ਜੀ ਪਿੱਛੇ ਨੂੰ ਭੱਜਿਆ ਤੇ ਆਪਣੀਆਂ ਫੌਜਾਂ ਨੂੰ ਲਤਾੜਦਾ, ਆਪਣੀਆਂ ਫੌਜਾਂ ਦੇ ਵਿੱਚ ਕਤਲੋ ਗਾਰਤ ਮਚਾਉਂਦਾ ਹੋਇਆ ਪਿੱਛੇ ਨੂੰ ਚੱਲ ਪਿਆ। ਇੱਧਰ ਜਦੋਂ ਵੇਖਿਆ ਕੇਸਰੀ ਚੰਦ ਰਾਜੇ ਨੇ ਕਿ ਇਹ ਤੇ ਜਿਹੜੀ ਚਾਲ ਹੈ ਪੁੱਠੀ ਪੈ ਗਈ, ਅਸੀਂ ਤੇ ਇਹ ਹਾਥੀ ਨੂੰ ਤਾਂ ਲੈ ਕੇ ਆਏ ਸੀ ਕਿ ਕਿਲ੍ਹੇ ਦਾ ਦਰਵਾਜ਼ਾ ਤੋੜੇਗਾ, ਸਾਡੇ ਜਿਹੜੀ ਫੌਜ ਅੰਦਰ ਵੜੇਗੀ ਤੇ ਅਸੀਂ ਸਿੱਖਾਂ ਨੂੰ ਖਤਮ ਕਰ ਦੇਵਾਂਗੇ, ਤੇ ਸਾਡੇ ਤੇ ਉਲਟੀ ਪੈ ਗਈ। ਐਨੇ ਨੂੰ ਸਾਧ ਸੰਗਤ ਜੀ ਭਾਈ ਉਦੈ ਸਿੰਘ ਬੜੀ ਬਹਾਦਰੀ ਦੇ ਨਾਲ ਲੜਦੇ ਹੋਏ ਕੇਸਰੀ ਚੰਦ ਦੇ ਸਨਮੁਖ ਜਾ ਕੇ ਖੜ੍ਹ ਜਾਂਦੇ ਨੇ ਕਿ ਤੂੰ ਆਪਣੇ ਮੁਖ ਤੋਂ ਕਿਹਾ ਸੀ ਗੁਰੂ ਗੋਬਿੰਦ ਸਿੰਘ ਦਾ ਸੀਸ, ਜੇ ਤੇਰੇ 'ਚ ਹਿੰਮਤ ਹੈ ਤੂੰ ਆਪਣਾ ਸੀਸ ਬਚਾ। ਸਾਧ ਸੰਗਤ ਜੀ, ਭਾਈ ਉਦੈ ਸਿੰਘ ਨੇ ਬੜੀ ਬਹਾਦਰੀ ਦੇ ਨਾਲ ਲੜਦਿਆਂ ਹੋਇਆਂ ਜਦੋਂ ਪਹਿਲਾ ਵਾਰ ਜਿਹੜਾ ਉਹ ਰਾਜੇ ਕੇਸਰੀ ਚੰਦ ਨੇ ਤੀਰ ਦਾ ਕੀਤਾ ਹੈ, ਤੇ ਭਾਈ ਉਦੈ ਸਿੰਘ ਨੇ ਉਹਨਾਂ ਦੇ ਤੀਰ ਦੇ ਨਿਸ਼ਾਨੇ ਨੂੰ ਸੰਭਾਲਦੇ ਹੋਏ ਬੜੀ ਤੇਜ਼ੀ ਦੇ ਨਾਲ, ਬੜੀ ਫੁਰਤੀ ਦੇ ਨਾਲ ਉਹਦਾ ਸੀਸ ਨੂੰ ਇੱਕੋ ਹੀ ਝਟਕੇ ਦੇ ਵਿੱਚ ਧੜ ਤੋਂ ਅਲੱਗ ਕਰ ਦਿੱਤਾ। ਤੇ ਜਦੋਂ ਫੌਜ ਦਾ ਕਮਾਂਡਰ ਮਾਰਿਆ ਜਾਵੇ ਨਾ, ਤੇ ਸਾਧ ਸੰਗਤ ਜੀ ਫੌਜ ਆਪ ਮੁਹਾਰੇ ਹੋ ਕੇ ਪਿੱਛੇ ਭੱਜ ਪਈ। ਕੇਸਰੀ ਚੰਦ ਦਾ ਸੀਸ ਚੁੱਕਿਆ, ਨੇਜੇ ਤੇ ਟੰਗਿਆ ਤੇ ਸਾਧ ਸੰਗਤ ਜੀ ਭਾਈ ਬਚਿੱਤਰ ਸਿੰਘ ਤੇ ਭਾਈ ਉਦੈ ਸਿੰਘ ਸਿੱਖ ਜਿਹੜੇ ਨੇ ਵਾਪਸ ਕਿਲ੍ਹੇ ਦੇ ਵਿੱਚ ਆ ਕੇ ਸਤਿਗੁਰ ਦੇ ਸੀਸ ਚਰਨਾਂ ਦੇ ਵਿੱਚ ਸੁੱਟ ਦਿੱਤਾ। ਹੁਣ ਪਹਾੜੀ ਰਾਜਿਆਂ ਦੇ ਵਿੱਚ ਸਾਧ ਸੰਗਤ ਜੀ ਹੋਰ ਬਗਾਵਤ ਜਿਹੜੀ ਸ਼ੁਰੂ ਹੋ ਗਈ ਕਿ ਸਾਡਾ ਰਾਜਾ ਜਿਹੜਾ ਮਾਰ ਦਿੱਤਾ ਹੈ।